ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ? ਸਾਰੇ ਕਬੂਤਰਬਾਜ਼ ਵੀਰਾਂ ਦੇ ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਪਿਛਲੇ ਵਲੌਗ 'ਚ ਤੁਹਾਨੂੰ ਪਤਾ ਹੀ ਹੈ ਕਬੂਤਰ ਆਪਣੇ ਸਹੀ ਨਹੀਂ ਉੱਡੇ, ਤੇ ਅੱਜ ਦੇਖਦੇ ਆ ਬਾਬੇ ਉਹ ਕੱਢਾਂਗੇ। ਤੇ ਵਲੌਗ ਤੋਂ ਬਾਅਦ ਦੋ ਦਿਨ ਆਪਾਂ ਵਲੌਗ ਨਹੀਂ ਪਾਇਆ, ਕਬੂਤਰ ਤਾਂ ਕੱਢੇ ਸੀ, ਵਲੌਗ ਤਾਂ ਨਹੀਂ ਬਣਾਇਆ ਬਾਬੇ, ਉਹ ਵਿੱਚੋਂ ਵਿੱਚੋਂ ਜਾਣਾ ਪੈ ਜਾਂਦਾ ਸੀ ਮੈਨੂੰ ਕੰਮ, ਤਾਂ ਕਰਕੇ ਸਵਾਦ ਵਾਲੀ ਗੱਲ ਨਹੀਂ ਸੀ। ਤੇ ਕਬੂਤਰ ਵਧੀਆ ਉੱਡੇ ਸੀ, ਐ ਤਾਂ ਟਾਈਮ ਅੱਧਾ ਘੰਟਾ ਘੰਟਾ ਮਾਰਿਆ ਸੀ, ਪਹਿਲਾਂ ਨਾਲ ਤਾਂ ਚਲੋ ਸਹੀ ਉੱਡੇ ਸੀ। ਤੇ ਅੱਜ ਦੇਖਦੇ ਹਾਂ, ਅੱਜ ਵੀ ਟਾਈਮ ਬਹੁਤ ਹੋ ਰਿਹਾ ਯਾਰ, ਜੇ ਸੁਨੇਹਾ ਕੱਢੀਏ ਤਾਂ ਫਾਇਦਾ ਹੈ। ਤੇ ਹੁਣ ਗਿਆਰਾਂ ਵੱਜ ਰਿਹਾ, ਦੱਸੋ ਕੀ ਕਰੀਏ, ਆਪਦੀ ਵੀ ਗਲਤੀ ਹੈ ਨਾਲ, ਹੈ ਕਿ ਨਹੀਂ? ਤੇ ਬਦਾਮ ਬਦੂਮ ਲਿਆਵਾਂਗੇ ਅੱਜ, ਕਬੂਤਰ ਸਿੱਧੇ ਹੁਣ ਫੇਰ ਹੀ ਫਾਇਦਾ ਬਦਾਮ ਦਾ। ਤੇ ਬਾਬਾ ਵੀ ਆਏ ਸੀ ਆਪਣੇ ਕੋਲ ਬਾਜੀ ਵਾਲਾ, ਕਹਿੰਦਾ ਛੱਡਣੇ ਨੇ ਕਬੂਤਰ ਕਿ ਨਹੀਂ, ਤਿਆਰ ਬੈਠੇ ਆ। ਮੈਂ ਕਿਹਾ ਬਾਬੇ ਯਾਰ ਖਰਾਬ ਹੋ ਰਿਹਾ ਕਬੂਤਰ, ਤਾਂ ਕਰਕੇ ਮੈਂ ਦੇਖਾਂਗੇ ਚਲੋ ਕੀ ਬਣਦਾ। ਤੇ ਯਾਰ ਤੁਹਾਨੂੰ ਪਤਾ ਹੀ ਹੈ, ਤੇ ਸੈੱਟ ਹੋਣ ਤੋਂ ਬਾਕੀ ਚੋਬਰ ਆਈ ਜਾਂਦਾ, ਕੱਢਦੇ ਆ ਅੱਜ ਦੋ ਤਿੰਨ ਹੀ ਕੱਢਾਂਗੇ, ਪਿਛਲੀ ਵਾਰੀ ਅੱਠ ਕੱਢੇ ਸੀ, ਅੱਜ ਦੋ ਤਿੰਨ ਹੀ ਕੱਢਾਂਗੇ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਬਿਓ। ਤੇ ਮੁੱਕਦੀ ਗੱਲ ਐ ਵੀ ਪੈਸੇ ਵੀ ਨੇ, ਪੈਸੇ ਦਾ ਵੀ ਕੋਈ ਚੱਕਰ ਨਹੀਂ, ਹੋ ਜਾਣਗੇ ਐਂਟਰੀਆਂ ਹੋ ਜਾਣਗੀਆਂ, ਤੇ ਕਬੂਤਰ ਸਿੱਧੇ ਹੋਣ ਇੱਕ ਵਾਰੀ। ਤੇ ਬਾਕੀ ਦੇਖਦੇ ਆ ਕੀ ਬਣਦਾ। ਤੇ ਚਾਬੀਆਂ ਪਈਆਂ ਤੇ ਖੁੱਡਾ ਖੋਲਦੇ ਆ। ਤੇ ਬਾਬੇ ਇੱਕ ਵਾਰੀ ਮੈਂ ਖੁੱਡਾ ਖੋਲਾਂ, ਫੇਰ ਮਿਲਦੇ ਆ। ਉਹ ਜੀ ਬਾਬਿਓ ਖੋਲ ਲਏ ਜੀ ਖੁੱਡੇ, ਤੇ ਦੇਖਦੇ ਆ ਜਿਹੜੇ ਛੱਡਣੇ ਨੇ, ਦੋ ਦੋ ਤਿੰਨ ਹੀ ਛੱਡਾਂਗੇ, ਵੈਸੇ ਪੱਕੇ ਤਾਂ ਦੋ ਹੈ, ਤੇ ਦੇਖ ਲਾਂਗੇ ਤੀਜਾ ਛੱਡਣਾ ਹੋਵੇ ਛੱਡ ਦਾਂਗੇ। ਤੇ ਬੂਹਾ ਕਰ ਰਹੀ ਹੈ, ਕੱਲ ਨਿਕਲ ਗਿਆ ਸੀ ਵੱਡਾ ਕਬੂਤਰ, ਨਿਕਲ ਗਿਆ ਸੀ ਬਾਬੇ ਆ ਚਿੱਟੀਆਂ ਵਾਲਾ ਆਲਾ ਕਬੂਤਰ ਨਿਕਲ ਗਿਆ ਸੀ ਆਪਣਾ। ਚਲੋ ਫੜਦੇ ਆ ਇੱਕ ਵਾਰੀ, ਮੈਂ ਫੜ ਲਾਂ, ਪੋਟੇ ਚੈੱਕ ਕਰ ਲਾਂ, ਰਿਆਸ ਤਾਂ ਨਹੀਂ ਵੀ ਰੱਖੀ ਬੈਠੇ ਦਾਣੇ ਦੂਣੇ। ਮਿੱਤਰੋ ਤੇ ਕੱਢ ਲਿਆ ਜੀ, ਤੇ ਦਾਣੇ ਤਾਂ ਹੈ ਨਹੀਂ ਪੇਟੇ 'ਚ, ਤੇ ਆ ਛੱਡਾਂਗੇ ਸਾਤਿਆਂ ਵਾਲਾ। ਤੇ ਇੱਕ ਵਾਰੀ ਓਲਾ ਨਹੀਂ ਮਾਰਦੇ, ਐਂ ਛੱਡਾਂਗੇ ਪਿਆਰ ਜੇ ਨਾਲ। ਤੇ ਓਲਾ ਬਾਬੇ ਤਾਂ ਨਹੀਂ ਮਾਰਦੇ, ਗਰਮੀ 'ਚ ਇੱਕਦਮ ਆਪਾਂ ਮਾਰਦੇ ਆ ਓਲਾ, ਥੋੜਾ ਥੋੜੀ ਦੇਰ ਬਹਿ ਜਾਣ ਦੋ, ਗਰਮ ਕਰ ਲੈਣ ਦੋ ਸਰੀਰ, ਤਾਂ ਕਰਕੇ। ਤੇ ਇੱਧਰੋਂ ਛੱਡਾਂਗੇ, ਪੱਠੀ ਛੱਡਾਂਗੇ ਆਪਣੀ, ਦੋ ਤਾਂ ਮੇਨ ਹੈਗੇ ਨੇ। ਤੇ ਮੈਂ ਸਾਰੇ ਤਾਂ ਨਹੀਂ ਛੱਡਦਾ ਬਾਬੇ, ਇੱਕ ਦੂਜੇ ਨੂੰ ਦੇਖ ਕੇ ਨਾ ਖਰਾਬ ਕਰ ਦਿੰਦੇ ਆ ਇਹ। ਜਿਵੇਂ ਆ ਗਿਆ ਯਾਰ ਬਾਬੇ ਵਾਲਾ ਹੋ ਗਿਆ ਮੁੰਡਾ ਕਾਲਾ ਨਾਗ, ਉਹ ਖਰਾਬ ਕਰ ਦਿੰਦਾ, ਥੱਲੇ ਥੱਲੇ ਡਿੱਗਦਾ, ਉਹਦੀ ਰੀਸ ਕਰਕੇ ਥੱਲੇ ਆ ਜਾਂਦੇ ਆ। ਤੇ ਫੁੰਜਾ ਬਾਬੇ ਇਹਦਾ ਪੱਟਣਾ ਆਹ ਦੇਖੋ, ਦੋ ਪਿੱਛੇ ਦੇਖੋ ਨਵੇਂ ਫਰ ਨੇ, ਬਾਕੀ ਪੁਰਾਣੇ ਨੇ। ਤੇ ਮੈਂ ਫੜਨਾ ਜਿਹੜੀ ਛੱਡਣੀ ਆਪਾਂ। ਮਿੱਤਰੋ ਇਹ ਰਿਹਾਇਸ਼ ਰੱਖੀ ਬੈਠੀ ਹੈ, ਦਾਣੇ ਹੈਗੇ ਨੇ ਇਹਦੇ ਅੰਦਰ ਚਾਰ ਪੰਜ। ਤੇ ਆ ਉੱਡ ਗਿਆ ਬਾਬਿਓ ਸਾਤੇ ਵਾਲਾ, ਆਪੇ ਉੱਡ ਗਿਆ, ਆਪਾਂ ਨਹੀਂ ਕੁਛ ਕਰਿਆ। ਤੇ ਇਹਨੂੰ ਵੀ ਛੱਡ ਦਈਏ। ਲੈ ਵੀ ਚੱਲ, ਗੁਲਾਬੀ ਬਗਲ ਤੇ ਹਰਾ ਘੰਡ ਮਿੱਤਰੋ, ਇਹਨੂੰ ਵੀ ਬਹਿ ਜਾਣ ਤੋਂ ਦਸ ਕੁ ਮਿੰਟ ਫੇਰ ਉਡਾ ਦਾਂਗੇ। ਤੇ ਹੋਰ ਮੈਂ ਨਿਗਾਹ ਮਾਰਦਾ ਵੀ ਛੱਡੀਏ ਕਿ ਨਾ ਛੱਡੀਏ, ਬਾਕੀ ਤਾਂ ਰਹਿ ਹੈ ਨਹੀਂ, ਬਾਕੀ ਮੈਂ ਦੇਖ ਲੈਣਾ। ਮਿੱਤਰੋ ਨੀਲਾ ਕੱਢ ਲਿਆ, ਤੇ ਇਹਦੇ ਦਾਣੇ ਤਾਂ ਹੈਗੇ ਨੇ ਪੋਟੇ 'ਚ। ਮੈਂ ਕਿਹਾ ਚਲੋ ਛੱਡ ਦੀ ਯਾਰ, ਕੁਛ ਨਹੀਂ ਹੁੰਦਾ, ਖੁੱਲ ਜੂਗਾ, ਵੇਟ ਵੀ ਬਹੁਤ ਬਣਾਈ ਖੜਾ ਤਾਂ ਕਰਕੇ। ਜਾ ਵੀ ਦੋਵੇਂ ਗੁਲਾਬੀ ਬਗਲਾਂ, ਆਹ ਦੇਖੋ ਐਵੇਂ ਖਰਾਬ ਕਰਦੇ ਆ ਇਹ ਭੈਣ ਚੋਲ।
ਆਹੀ ਪੰਗਾ ਯਾਰ ਬਾਬੇ ਰਹਿਦਾ ਯਾਰ। ਲੈ ਬੋਲ, ਹੋਰ ਕਬੂਤਰ ਵੀ ਖਰਾਬ ਕਰੂਗਾ। ਸੱਚ ਕ- ਉਹ ਪਰਸੋਂ ਚੌਥੇ ਟੈਂਕੀ ਤੇ ਬਹਿ ਗਿਆ ਸੀ ਇਹ। ਗਲਤ ਛੱਡਤਾ ਬਾਬੇ ਇਹ ਇਹ ਜਮਾ ਗਲਤ ਛੱਡਤਾ ਜਮਾ ਹੀ। ਹੁਣ ਦੇਖਿਓ ਇਹ ਕਿਵੇਂ ਖਰਾਬ ਕਰਦਾ ਕਬੂਤਰ, ਦੇਖੀ ਚੱਲਿਓ ਬਸ ਹੁਣ ਤੁਸੀਂ ਯਾਰ। ਉਹੀ ਯਾਰ ਮੂਡ ਹੀ ਖਰਾਬ ਕਰਤਾ ਜਦੋਂ ਮੈਂ ਇੱਥੇ ਬੈਠਾ ਨਾ, ਜਮਾ ਹੀ ਮੂਡ ਹੀ ਖਰਾਬ ਕਰਤਾ ਯਾਰ ਜਮਾ ਹੀ। ਜੇ ਅੱਜ ਬਹਿ ਗਿਆ ਨਾ ਬਾਬੇ ਉਹ ਟੈਂਕੀ ਤੇ, ਮੁੜ ਕੇ ਨਹੀਂ ਕੱਢਦੇ ਇਹਨੂੰ, ਸਿੱਧੀ ਜਿਹੀ ਗੱਲ ਆ ਆਪਣੀ ਤਾਂ, ਮੁੜ ਕੇ ਨਹੀਂ ਕੱਢਦੇ। ਤੇ ਉਹ ਉੱਡ ਗਈ ਗਏ ਗੁਲਾਬੀ ਬਗਲ ਤੇ ਹਰਾ ਘੰਡ ਵਾਲੀ ਛਤਰੀ ਤੇ ਤਾਂ ਬੈਠੀ ਨਹੀਂ ਕਿ ਬੈਠੀ ਐ। ਤੇ ਕੱਪੜੇ ਸੁਕਾਏ ਹੋਏ ਨੇ ਕਰਨੇ ਆ, ਕੋਈ ਨਹੀਂ। ਤੇ ਪਤਾ ਨਹੀਂ ਯਾਰ ਬਾਬਿਓਂ ਬੈਠੀ ਹੈ ਕਿ ਨਹੀਂ। ਆ ਨਵਾਂ ਕਬੂਤਰ ਆ ਰਿਹਾ ਬਾਬੇ ਕਿਸੇ ਦਾ, ਆ ਦੇਖੋ। ਚਲੋ ਕੋਈ ਨਾ, ਆਪਾਂ ਕੀ ਲੈਣਾ, ਥੱਲੇ ਉਤਰਿਆ ਤਾਂ ਤਾਰ ਲਾਂਗੇ ਆਪੇ, ਤੇ ਬਾਕੀ ਜ਼ਿਆਦਾ ਧੱਕਾ ਨਹੀਂ। ਤੇ ਚੋਬਰ ਆਈ ਆਇਆ ਨਹੀਂ ਯਾਰ, ਫੋਨ ਕਰਿਆ ਹੁਣ। ਬਾਬਿਓ ਦੇਖੋ ਜੀ ਲੱਛਣ ਆਪਣੇ ਜਾਨਵਰਾਂ ਦੇ, ਬੈੱਡ ਤੇ ਹੀ ਬੈਠੀ ਸੀ ਸਿੱਧੀ ਆ ਕੇ। ਹਾਂ ਪੁੱਤ, ਕਿਵੇਂ ਘਰਾਂ ਚ ਵੜਨ ਲੱਗ ਗਏ ਟਾਈਮ ਨਾਲ ਹੀ, ਕੀ ਹੋ ਗਿਆ? ਇਹ ਮੈਂ ਦੱਸਿਆ ਨਾ ਬਾਬੇ, ਮੈਂ ਪਹਿਲਾਂ ਇਹ ਖੁੱਡਾ ਹੁੰਦਾ ਸੀ ਨਾ, ਇਹਦਾ ਭੁਲੇਖਾ ਖਾ ਕੇ ਹੋ ਰਿਹਾ ਯਾਰ। ਪੰਖਾ ਬੰਦ ਕਰਨਾ, ਕਿਤੇ ਪੰਖੇ ਦੇ ਵੱਜੇ। ਤੈਨੂੰ ਮੈਂ ਫੜਦਾ। ਤੇ ਜਾਲ ਵੀ ਕਈ ਵਾਰੀ ਮੰਨ ਜਾਂਦਾ ਥੱਲੇ। ਕੀ ਗਰਮੀ ਲੱਗਣ ਲੱਗ ਗਈ ਯਾਰ ਤੁਹਾਨੂੰ ਟਾਈਮ ਨਾਲ ਹੀ ਹੈ? ਨਾ ਪੁੱਤ ਓਏ, ਨਾ ਨਾ, ਚੱਲ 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 ਬਾਹਰ ਚੱਲ, ਚੱਲ ਬਾਹਰ ਚੱਲ। ਹੂੰ ਹੱਥ ਹੀ ਨਹੀਂ ਜਾਂਦਾ। ਚਲੋ ਮੈਂ ਬਾਹਰ ਫੜਦਾ ਐਵੇਂ ਯਾਰ ਇੱਕ ਵਾਰੀ ਯਾਰ। ਐਵੇਂ ਮੂਡ ਖਰਾਬ ਕਰਦੇ ਹੋ ਤੁਸੀਂ, ਐਵੇਂ ਐਵੇਂ ਮੂਡ ਖਰਾਬ ਕਰਦੇ ਹੋ ਤੁਸੀਂ ਐਵੇਂ। ਲਓ ਜੀ ਬਾਬਿਓ, ਚੱਲ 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 ਚੱਲ। ਤੇ ਸਾਤ ਵਾਲਾ ਤਾਂ ਇਕੱਲਾ ਹੀ ਉੱਤੇ ਆਇਆ, ਬਗਲ ਵਾਲਾ ਫਿਰਦਾ। ਤੇ ਮੈਂ ਕਹਾਂ ਕਿੱਧਰ ਬਾਗੀ, ਕਿੱਧਰ ਬਾਗੀ, ਦੇਖਿਆ ਜਦੋਂ ਬੈੱਡ ਤੇ ਬੈਠੀ ਹੈ ਰਾਂਝੀ। ਮੇਰੇ ਹਿਸਾਬ ਨਾਲ ਬਾਬੇ ਸਾਤ ਵਾਲਾ ਆਪਣਾ ਚੜ ਗਿਆ ਓਏ, ਹੈਂ ਸਾਤ ਵਾਲਾ ਆਪਣਾ ਚੜ ਗਿਆ ਆਪਣਾ। ਮੈਂ ਨਹੀਂ, ਉਹ ਆ ਰਿਹਾ ਆਪਣਾ ਤਾਂ ਯਾਰ, ਮੈਨੂੰ ਲੱਗਾ ਆਪਣਾ ਹੈ। ਮੈਂ ਕਿਹਾ ਆਪਣਾ ਕਿੱਥੋਂ ਚੜ ਜੂਆ, ਧੁੱਪ ਤੋਂ ਤਾਂ ਹੀ ਡਰਦੇ ਨੇ ਇਹ, ਹੈ ਕਿ ਨਹੀਂ? ਚਲੋ ਕੋਈ ਨਾ, ਹੌਲੀ ਹੌਲੀ ਸੈਟਿੰਗ ਬੈਠੂਗੀ। ਤੇ ਆ ਫਿਰਦੇ ਆਪਣੇ ਤਿੰਨ ਹੀ ਛੱਡੇ ਜਾਨਵਰ। ਤੇ ਆ ਖੁੱਡੇ ਨੂੰ ਕੁੰਡੀ ਲਾ ਦਾਂ ਐਵੇਂ, ਵੱਡਾ ਕਬੂਤਰ ਬਾਹਰ ਆ ਜੂਗਾ। ਲਓ ਜੀ, ਤੇ ਮੈਨੂੰ ਲੱਗਾ ਆਪਣੀ ਆਪਣੀ ਕਾਹਨੂੰ, ਆਪਣੀ ਦਾ ਫਿਰਦੀ ਫਿਰਦਾ ਸੋਰੀ ਕਬੂਤਰ ਹੈ, ਸਾਤੇ ਵਾਲਾ ਆ ਰਿਹਾ। ਤੇ ਵੈਸੇ ਬਾਬੇ ਹੁਣ ਗੇਟ ਖੋਲਦੇ ਆ। ਮੈਂ ਦੇਖਿਆ, ਮੈਂ ਕਿਹਾ ਤਾਂ ਅੰਦਰ ਬੈਠੀ ਹੈ ਬੈੱਡ ਤੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਦੇਖਦੇ ਹਾਂ ਹੁਣ ਕੀ ਬਣਦਾ ਤੇ ਕੀ ਨਹੀਂ ਬਣਦਾ।
ਤੇ ਬਸ ਖੜੇ ਆ ਇਹਨਾਂ ਦੀ ਨਿਗਾਹ 'ਚ ਹੀ। ਮਿੱਤਰੋ, ਹੋ ਗਿਆ ਜੀ ਗਲਤ ਕੰਮ, ਵੈਰੀ ਆ ਰਹੀ ਹੈ ਜੀ। ਤੇ ਤਾਂ ਹੀ ਕਹਾਂ ਮੈਂ ਕਿਹਾ ਉੱਚੇ ਕਿਵੇਂ ਚੜ ਗਏ ਇੱਕੋ ਦਮ, ਆਪਣੇ ਤਾਂ ਚੜਦੇ ਨਹੀਂ ਹੁੰਦੇ ਉੱਚੇ, ਜਮਾਂ ਉੱਚੇ ਚੜ ਰਿਹਾ ਬੈਰੀ ਵੀ। ਉਹ ਹੋ ਰਹੀ ਦਿਖਦੀ ਨਹੀਂ ਹੁੰਦੀ ਯਾਰ ਕੈਮਰੇ 'ਚ, ਜ਼ੂਮ ਘੱਟ ਹੁੰਦਾ ਥੋੜਾ ਜਿਹਾ, ਬਾਰਾਂ ਪ੍ਰੋ ਹੈ ਤਾਂ ਕਰਕੇ ਬੜਾ ਵੱਡਾ ਹੋਣਾ। ਉਹ ਗੋਲਾ ਤਾਂ ਉਹ ਚੜ ਰਿਹਾ ਬਾਬੇ, ਉਹ ਚੜ ਰਿਹਾ ਬੈਰੀ ਤੋਂ ਡਰ ਕੇ। ਤੇ ਬਾਕੀ ਦੋ ਤਾਂ ਇਹ ਰਿਹਾ। ਦੇਖੋ ਕਿਵੇਂ ਚਾਲ ਹੀ ਚੇਂਜ ਹੈ ਇਹਨਾਂ ਦੀ। ਮੈਂ ਕਿਹਾ ਚਾਲ ਚੇਂਜ ਹੈ, ਮੈਂ ਕਿਹਾ ਬੈਰੀ ਵਾਲੀ ਡਰ ਜੇ ਰਹੇ ਨੇ। ਮੈਂ ਕਿਹਾ ਆਹ ਕੀ ਸਿਸਟਮ ਹੈ? ਜਦੋਂ ਗੋਲਾ ਦੇਖਿਆ ਉਹ ਚੜ ਰਿਹਾ, ਮੈਂ ਕਿਹਾ ਇੰਨੀ ਉੱਚੀ, ਮੈਂ ਮੈਨੂੰ ਯਕੀਨ ਹੀ ਨਹੀਂ ਹੋਇਆ। ਤੇ ਤਾਂ ਕਰਕੇ ਬਾਬੇ ਵੈਰੀ ਬਹਿ ਗਈ। ਦੇਖਦੇ ਆ ਕਿੱਥੇ ਟਲੀ ਟੁਲੀ ਹੈਗੇ ਨਹੀਂ। ਚੱਲ ਉੱਡਦੇ ਨਹੀਂ ਤਾਂ ਉੱਡਦੇ ਨਹੀਂ, ਬਸ ਆਪਣਾ ਉਹ ਨਾ ਲੈ ਕੇ ਜਾਣ। ਹੈਗੇ ਨਹੀਂ, ਚੱਲ ਉੱਡਦੇ ਨਹੀਂ ਉੱਡਦੇ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਣਾ ਯਾਰ ਜਾਨਵਰ ਨਾ ਲੈ ਕੇ ਜਾਵੇ ਯਾਰ, ਕਿਉਂ ਉਹ ਕਰਨਾ, ਕਿਵੇਂ ਮਰਜ਼ੀ ਆ, ਪਰ ਹੈ ਤਾਂ ਜਾਨਵਰ ਹੀ। ਬਾਕੀ ਦੋ ਤਾਂ ਥੱਲੇ ਹੀ ਆ ਗਏ ਆਪਣੇ, ਤੇ ਇੱਕ ਜਮਾ ਉੱਤੇ ਚੜ ਰਿਹਾ ਬਾਬਾ, ਜਮਾ ਹੀ ਬਿੰਦੀ ਲਾ ਲਓ, ਇੱਕ ਹਿਸਾਬ ਦੀ ਬਿੰਦੀ ਨਹੀਂ ਹੁੰਦੀ, ਉਵੇਂ ਜਿਹਾ ਲੱਗ ਰਿਹਾ। ਤੇ ਚਲੋ ਦੇਖਦੇ ਆ ਕੀ ਬਣਦਾ। ਤੇ ਉਹ ਰਿਹਾ ਬਾਬੇ, ਉਹ ਰਿਹਾ, ਜੇ ਦਿਖਦਾ ਹੋਵੇ ਤਾਂ ਮੁਸ਼ਕਲ ਹੀ ਦਿਖੂਗਾ ਮੇਰੇ ਹਿਸਾਬ ਨਾਲ ਤਾਂ, ਜ਼ੂਮ ਹੀ ਨਹੀਂ ਹੁੰਦਾ, ਫੋਨ ਹੀ ਬੜਾ ਵੱਡਾ ਹੈ, ਫੋਨ ਹੀ ਬੜਾ ਵੱਡਾ ਹੈ ਬਾਬੇ, ਜ਼ੂਮ ਹੀ ਨਹੀਂ ਹੁੰਦਾ। ਨਹੀਂ ਹੁਣ ਤਾਂ ਆ ਗਿਆ, ਉਹ ਤੋਂ ਥੱਲੇ ਆ ਗਿਆ ਕੋਈ। ਚਲੋ ਬਸ ਨਿਗਾਹ ਇੱਕ ਵਾਰੀ ਤਾਂ ਮੇਰੀ ਨਿਗਾਹ ਮਾਰਨਾ ਕਿੱਥੇ ਲੈ ਜੇ ਲੂ ਜੇ ਯਾਰ, ਡੇਗ ਜੇ ਕਿੱਥੇ ਪਰਾਂ ਪੁਰਾਂ ਹੈ ਕਿ ਨਹੀਂ। ਉਹ ਰਿਹਾ, ਆ ਗਏ ਬਾਬੇ ਥੱਲੇ। ਆਦਾ ਬਗਲ ਵਾਲੀ ਜਾਂਦੀ ਆਪਣੀ ਗੁਲਾਬੀ, ਇਹ ਸਾਤੇ ਵਾਲਾ ਜਾਂਦਾ, ਤੇ ਆ ਰਿਹਾ ਨੀਲਾ ਆਪਣਾ ਆ ਰਿਹਾ, ਆ ਗਿਆ ਥੱਲੇ ਆ ਗਿਆ, ਸ਼ੁਕਰ ਹੈ। ਚਲੋ ਬਾਬੇ ਫੋਨ ਆ ਗਿਆ, ਰੋਟੀ ਦੇ ਕੇ ਆਣੀ ਪਊਗੀ ਦੁਕਾਨ ਤੇ, ਤੇ ਨਿਗਾਹ ਰੱਖਣ ਵਾਲਾ ਕੋਈ ਹੈ ਨਹੀਂ। ਚਲੋ ਉਹਨੇ ਤੱਕ ਤਾਂ ਬਹਿ ਹੀ ਜਾਣਗੇ, ਮੈਨੂੰ ਪਤਾ ਹੈ, ਇੰਨਾ ਨਹੀਂ ਉੱਡਦੇ ਇਹ। ਚਲੋ ਮੈਂ ਰੋਟੀ ਰੋਟੀ ਦਿਆਂ ਬਾਬਿਓ, ਤੇ ਇੰਨੇ ਬਹਿ ਜਾਣਗੇ, ਮੈਨੂੰ ਪਤਾ ਇੰਨਾ ਤਾਂ ਉੱਡਦੇ ਨਹੀਂ ਇਹ, ਹੈਗੇ ਨਹੀਂ। ਤੇ ਆ ਫਿਰਦੇ ਬਾਕੀ ਜਾਨਵਰ ਫਿਰਦੇ ਆ, ਸੈੱਟ ਆ ਜੇ ਤਾਂ। ਚਲੋ ਦੇਖਦੇ ਆ ਕੀ ਬਣਦਾ ਕਰਦਾ। ਤਿੰਨ ਛੱਡਿਆ, ਤਿੰਨ ਤੋਂ ਦੇਖਦੇ ਆ ਕੀ ਬਣਦਾ ਅੱਜ, ਘੰਟਾ ਉੱਡਦੇ ਆ ਕਿ ਨਹੀਂ। ਤੇ ਖਰਾਬ ਹੋ ਰਿਹਾ ਯਾਰ ਕਬੂਤਰ, ਕਿਉਂ ਝੂਠ, ਬਸ ਯਾਰ ਛੱਡੋ ਪਰਾਂ, ਮਨ ਖਰਾਬ ਹੁੰਦਾ। ਹਾਂਜੀ ਮਿੱਤਰੋ, ਰੋਟੀ ਰੋਟੀ ਦੇ ਆਏ ਤੇ ਜਾਨਵਰ ਆਪਣੇ ਫਿਰਦੇ ਆ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਨਵਾਂ ਕਬੂਤਰ ਸਵੇਰੇ ਦਿਖਾਇਆ ਸੀ, ਉਹ ਵੀ ਉਰੇ ਹੀ ਗੇੜੇ ਜੇ ਮਾਰੀ ਜਾਂਦਾ। ਚਲੋ ਡਿੱਗਿਆ ਤਾਂ ਚੱਕ ਲਾਂਗੇ, ਨਾ ਡਿੱਗਿਆ ਤਾਂ ਫਿਰ ਤੁਹਾਨੂੰ ਪਤਾ ਹੀ ਹੈ। ਆ ਸਾਤੇ ਵਾਲਾ ਆ ਜਾਂਦਾ ਆਪਣਾ, ਸਹੀ ਫਿਰੀ ਜਾਂਦੇ ਨਾ ਉੱਚੇ ਨਾ ਨੀਵੇਂ। ਤੇ ਰੋਟੀ ਦੇ ਚੋਬਰ ਆਇਆ ਖੜਾ, ਦੇਖੀ ਜਾਂਦਾ ਚਾਲ ਚੂਲ ਕੀ ਬਣਦਾ ਕੀ ਨਹੀਂ। ਤੇ ਵੈਸੇ ਓਕੇ ਰਿਪੋਰਟਾਂ, ਬਾਕੀ ਨਿਗਾਹ ਤੇ ਹੈਗੇ ਆ, ਦੇਖਦੇ ਆ ਜੇ ਕੋਈ ਸਿੱਧਾ ਹੋ ਗਿਆ ਦੇਖ ਲਾਂਗੇ ਬਾਜੀ ਦਾ ਸਿਸਟਮ। ਤੇ ਇੱਕ ਭਰਾ ਕਹਿੰਦਾ ਸੀ ਕਮੈਂਟ 'ਚ, ਕਹਿੰਦਾ ਭਾਈ ਇਹਨਾਂ ਨੂੰ ਬਾਜੀ ਨਾ ਛੱਡੀ। ਭਾਈ ਸਾਨੂੰ ਵੀ ਪਤਾ ਹੈ ਵੀ ਬਾਜੀ ਨਹੀਂ ਹਜੇ ਸੈਟਿੰਗ ਨਹੀਂ ਹੈਗੀ, ਬਾਜੀ ਵਾਲੇ ਨਹੀਂ, ਮਤਲਬ ਸਾਨੂੰ ਵੀ ਇੰਨਾ ਦਿਮਾਗ ਹੈਗਾ ਵੀ ਇਹ ਥੋੜੀ ਬਾਜੀ ਛੱਡਾਂਗੇ ਅਸੀਂ ਯਾਰ, ਖਰਾਬ ਹੀ ਹੋ ਗਏ ਜਦੋਂ ਕਬੂਤਰ। ਇੱਕ ਤਾਂ ਉਹ ਦੇਣ ਲੱਗ, ਵੀਡੀਓ ਕੱਟੀ ਗਈ ਸੀ ਬਾਬਿਓ। ਤੇ ਉਹ ਕਹਿੰਦਾ ਬਾਜੀ ਨਾ ਛੱਡੀ ਭਾਈ, ਆਹੀ ਕਬੂਤਰ ਉਡਾ ਕੇ ਦਿਖਾਵਾਂਗੇ ਤੈਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਿਛਲੇ ਸਾਲ ਵੀ ਆਹੀ ਉਡਾਏ ਨੇ ਆਪਾਂ, ਕਿਉਂ ਝੂਠ ਮਾਰੀਏ। ਵੈਸੇ ਐਤਕੀ ਖਰਾਬ ਹੋ ਗਏ ਕਬੂਤਰ, ਪਿਛਲੇ ਸਾਲ ਵੀ ਇਹਨਾਂ ਦੇ ਭਾਈ ਭੈਣ ਹੀ ਉਡਾਏ ਨੇ, ਤੇ ਉਹਦਾ ਵਲੋਗ ਨਹੀਂ ਪਾਇਆ ਕਰਦੇ ਆਪਾਂ, ਕਿਉਂ ਝੂਠ ਮਾਰੀਏ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਬਾਹਲੇ ਕਮੈਂਟ ਆਉਂਦੇ ਆ ਤਾਂ ਕੋਈ ਆਪਾਂ ਇੰਨੀ ਗੌਰ ਵੀ ਨਹੀਂ ਕਰਦੇ, ਜਿਹੜੇ ਭਾਈ ਦਿਲੋਂ ਪਿਆਰ ਕਰਦੇ ਆ ਉਹਨਾਂ ਦੀ ਗੌਰ ਕਰਦੇ ਆ, ਤੇ ਜਿਹੜਾ ਫਾਲਤੂ ਬੋਲਦਾ ਆਪਾਂ ਉਹਨੂੰ ਦੇਖਦੇ ਵੀ ਨਹੀਂ, ਕਿਉਂ ਝੂਠ ਮਾਰੀਏ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ, ਇਹੀ ਇਹੀ ਕਬੂਤਰ ਉਡਾ ਕੇ ਦਿਖਾਵਾਂਗੇ ਤੈਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਗਲੇ ਸਾਲ ਦੇਖੀ ਕਿਵੇਂ ਪਟਾਕੇ ਪੈਂਦੇ ਆ, ਕਈਆਂ ਦੇ ਵਹਿਮ ਕੱਢਣੇ ਆ, ਕੱਢ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਐਵੇਂ ਤਾਂ। ਕਈਆਂ ਦੇ ਮੂੰਹ ਬੰਦ ਕਰਾਣੇ ਆ ਆਪਾਂ, ਟੈਨਸ਼ਨ ਨਾ ਕਰੋ ਵੀਰੇ। ਆਹੀ ਕੰਮ ਵਾਸਤੇ ਬੈਠੇ ਆ ਬਸ, ਬਾਰ੍ਹਵੀਂ ਕਰ ਲਈਏ, ਆਹ ਸਾਲ ਬਾਰ੍ਹਵੀਂ ਆ, ਪਿਛਲੇ ਸਾਲ ਤਾਂ ਗਏ ਨਹੀਂ ਸਕੂਲ, ਤੇ ਆਹੀ ਕੰਮ ਕਰਿਆ ਪਿਛਲੇ ਸਾਲ ਵੀ। ਤੇ ਪਿਛਲੇ ਸਾਲ ਤਾਂ ਬਸ ਰੱਬ ਦੀ ਉਹ ਹੋ ਗਈ, ਖਰਾਬ ਹੋ ਗਏ ਕਬੂਤਰ। ਹੁਣ ਰੱਬ ਦੀ ਕਿਰਪਾ ਰਵੇ, ਸੈਟਿੰਗ ਕਰਦਾ ਏ ਜਿਵੇਂ ਉਹ ਗੋਲਾ ਉਹ ਫਿਰਦਾ ਬਸ। ਆਹ ਇਹ ਇਹ ਬਲੱਡ ਲਾਈਨ ਜਦੋਂ ਚੱਲ ਪਈ ਨਾ, ਸਿੱਧੀ ਹੋ ਗਈ, ਉਹ ਹੋ ਜਾਂਦਾ ਬਸ, ਉਦੋਂ ਬੱਲੇ ਬੱਲੇ ਹੋ ਜੂਗੀ ਆਪਣੀ, ਕਿਉਂਕਿ ਇਹੀ ਬਲੱਡ ਲਾਈਨ ਤੇ ਭਰੋਸਾ ਆਪਾਂ ਨੂੰ। ਤੇ ਇਹਦੇ ਭਾਈ ਬੈਠੇ ਨੇ, ਤਾਂ ਇੱਕ ਹੋਰ ਬੈਠਿਆ, ਜੇ ਉਹ ਉਹ ਕੱਢਾਂਗੇ ਸਲਾਹ ਹੋ ਗਈ, ਅਸਤਰ ਹੀ ਆਵੇ ਇੱਕ ਹਿਸਾਬ ਦਾ ਉਹ। ਜਦੋਂ ਉਹ ਕੱਢਤਾ ਬਸ ਫਿਰ ਆ ਰਿਹਾ ਗੱਡੀ ਪਾ ਰਿਹਾ, ਜੇ ਉਹ ਵੀ ਨਾ ਚੱਲਿਆ ਫਿਰ ਸਾਰੇ ਖਤਮ ਨੇ, ਜੇ ਉਹ ਚੱਲ ਪਿਆ ਫਿਰ ਦਿਖਾ ਦਾਂਗੇ ਤੁਹਾਨੂੰ ਬਈ ਹੈਗੇ ਨੇ ਕਬੂਤਰ ਕਿ ਨਹੀਂ, ਠੀਕ ਹੈ ਕਿ ਨਹੀਂ। ਬਾਕੀ ਆ ਬੈਂਡ ਤੇ ਆ ਗਈ ਪਟਿਆਲੇ ਵਾਲੇ ਦਿੱਤੀ, ਤੇ ਸਾਤੇ ਵਾਲਾ ਵੀ ਆ ਗਿਆ, ਗੋਲਾ ਕੱਲਾ ਹੀ ਫਿਰਦਾ, ਤੇ ਆ ਗਏ ਨੀਵੇਂ ਆ ਗਏ।
ਚੜ ਜਾਣਗੇ ਬਹਿੰਦੇ।
ਲੋ ਜੀ ਗੋਲਾ ਉਹ ਫਿਰਦਾ, ਤੇ ਬਾਕੀ ਦੱਸੀ ਜਾਵਾਂਗੇ। ਚੋਬਰ ਬਹਿ ਗਿਆ ਮੰਜੇ ਤੇ।
ਪੱਟ ਦੀ ਹੁਣ ਜ਼ਿਆਦਾ ਮੇਰਾ
ਹਾਂ ਸੱਚ ਬਾਬਿਓ, ਤੇ ਫੁੰਜਾ ਪੱਟਦੀਆਂ ਪੂਰੂ ਦੀ ਭੈਣ ਦਾ, ਪੂਰੂ ਦੀ ਭੈਣ ਦਾ ਫੁੰਜਾ ਪੱਟਦੀ ਏ। ਮੈਂ ਕਿਹਾ ਯਾਰ ਦਿਖਾਉਂਦੇ ਆ ਤੁਹਾਨੂੰ, ਐਵੇਂ ਕੀ ਫਾਇਦਾ ਯਾਰ ਬਾਬਿਓ, ਮਹੀਨਾ ਬਹਿ ਜਾਂਗੇ, ਡੇਢ ਮਹੀਨਾ ਬਹਿ ਜੂਗੀ ਉਹ, ਕਿੱਡੀ ਕਹਾਣੀ ਆ ਫਿਰ, ਕੋਈ ਦਿੱਕਤ ਵਾਲੀ ਗੱਲ ਨਹੀਂ ਐਵੇਂ ਤਾਂ। ਲੈ ਵੀ ਦਿਖਾ ਦੇ ਚੋਬਰਾ ਕਿਹੜਾ। ਲੋ ਜੀ ਬਾਹਰ ਹੀ ਪੱਟ ਲਾਂਗੇ, ਉਹ ਕਰਦੇ ਲਿਆ।
ਬਾਹਰ ਚੱਲ। ਆ ਬਿੰਗਾ ਹੋਰਾ ਫਰਾ ਖਿੱਚਣਾ ਹੈ।
ਇਹਦਾ ਹੁਣ ਬਾਅਦ ਚ ਦੇਖਾਂਗੇ, ਇਹ ਥੋੜੀ ਖਿੱਚਿਆ ਤਾਂ ਸਿੱਧਾ ਹੋਊਗਾ, ਇਹਦਾ ਆਪਾਂ ਕਰਿਆ ਨਹੀਂ ਜਾਣ ਕੇ। ਲੈ ਦੇਖੋ ਬਾਬਾ, ਆਹ ਦੋ ਫੰਗ ਨਵੇਂ ਆਏ ਹੋਏ ਨੇ ਚਿੱਟੇ, ਜਿਹੜਾ ਅੱਗੇ ਨਿਕਲੇ ਹੋਏ, ਦੋ ਹੈ ਕਿ ਤਿੰਨ?
ਦੋ ਨੇ।
ਦੋ ਨੇ, ਬਾਕੀ ਆਪਾਂ ਸਾਰੇ ਖਿੱਚ ਦਾਂਗੇ। ਲੋ ਜੀ, ਤੇ ਐਵੇਂ ਕੀ ਫਾਇਦਾ ਬਾਬਿਓ। ਲੋ ਜੀ, ਐਨੇ ਆ ਨਵੇਂ ਆਏ ਹੋਏ ਨੇ, ਦਿਖਾ ਦੇ ਉੱਤੋਂ ਵੀ। ਲੋ ਜੀ, ਹੈਗੇ ਨਹੀਂ। ਮੈਂ ਕਿਹਾ ਐਵੇਂ ਕੀ ਫਾਇਦਾ, ਕੋਈ ਨਾ ਬੈਠੀ ਰਹੂਗੀ, ਕਿੰਨੇ ਮਹੀਨੇ ਚ ਸਰ ਹੋ ਜੂਗੀ, ਡੇਢ ਲਗਭਗ ਚਾਲੀ ਦਿਨਾਂ ਚ ਹੋ ਜਾਂਦੀ ਹੈ ਸਰ, ਐਡੀ ਕੋਈ ਗੱਲ ਨਹੀਂ। ਤੇ ਸਰੋਂ ਪਾਇਆ ਕਰਾਂਗੇ ਹੁਣ ਇਹਨਾਂ ਨੂੰ, ਕਿਉਂਕਿ ਉਹ ਗੋਲਾ ਵੀ ਕੱਢਣ ਦੀ ਸਲਾਹ ਹੈਗੀ ਆ, ਉਹਦੇ ਵੀ ਫੰਗ ਪੂਰੇ ਹੋ ਜਾਣਗੇ, ਤਾਂ ਕਰਕੇ ਜਿਹੜੇ ਆਪਾਂ ਡਾਏ ਹੋਏ ਆ ਇਹਨਾਂ ਨੂੰ ਨਹੀਂ ਪਾਉਂਦੇ, ਇਹਨਾਂ ਨੂੰ ਅੱਡ ਪਾ ਦਿਆ ਕਰਾਂਗੇ ਦਾਣੇ। ਤੇ ਜਦੋਂ ਯਾਰ ਇੱਕ ਵਾਰੀ ਚੱਲਣ ਦੋ ਬਦਾਮ ਦੂਮ, ਫੇਰ ਹੀ ਦੇਖਾਂਗੇ ਇੱਕ ਵਾਰੀ।
ਚੱਲਣਗੇ, ਸਿੱਧੇ ਕਰਾਂਗੇ ਇਹਨਾਂ ਨੂੰ ਦੇਖੀ।
ਉਹ ਤਾਂ ਲਿਆਵਾਂਗੇ, ਕੋਈ ਦਿੱਕਤ ਨਹੀਂ, ਅੱਜ ਲਿਆਵਾਂਗੇ ਯਾਰ, ਕੁਛ ਛੱਡੋ ਯਾਰ, ਚੱਲੇ ਨਾ ਭਾਵੇਂ ਨਾ ਚੱਲੇ, ਇਹਨਾਂ ਨੂੰ ਤਾਂ ਖਵਾਵਾਂਗੇ ਯਾਰ, ਹੈ ਕਿ ਨਹੀਂ? ਭਾਵੇਂ ਚੱਲਣ ਭਾਵੇਂ ਨਾ ਚੱਲਣ, ਅੱਜ ਅੱਜ ਬਦਾਮ ਲਿਆਵਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਚੜ ਗਿਆ ਸਾਤੇ ਵਾਲਾ, ਜਦੋਂ ਰੱਬ ਨੇ ਬਾਂਹ ਫੜ ਲਈ ਨਾ, ਸਵਾਦ ਹੀ ਆ ਜੂਗਾ, ਜਮਾਂ ਸਿਰਾ ਹੀ ਲੱਗ ਜੂਗਾ।
ਆਹੀ ਉਡਾ ਕੇ ਦਿਖਾਵਾਂਗੇ ਬਾਬੇ ਤੁਹਾਨੂੰ ਕਬੂਤਰ ਆਹੀ, ਟੈਨਸ਼ਨ ਨਾ ਕਰੋ। ਤੇ ਬਾਕੀ ਬਿੱਲੇ ਵਾਲਿਆਂ ਚੋਂ ਲਿਆਏ ਸੀ ਅਗਲੇ ਸਾਲ, ਇਹ ਵੀ ਮੈਨੂੰ ਤਾਂ ਲੱਗਦਾ ਕੁਝ ਕਹਿੰਦੇ ਨੇ, ਬਾਕੀ ਉਦੋਂ ਹੀ ਪਤਾ ਲੱਗੂਗਾ ਹੁਣ। ਕੀ ਪਤਾ ਬਿੱਲੇ ਵਾਲੇ ਚਮਤਕਾਰ ਕਰ ਜਾਣ। ਸਾਤੇ ਵਾਲਾ ਫੇਰ ਚੜ ਗਿਆ ਬਾਬੇ ਦੀ ਕਿਰਪਾ ਨਾਲ। ਬਸ ਐਂ ਚੱਲੀ ਜਾਓ, ਜ਼ਿਆਦਾ ਨਹੀਂ, ਬਸ ਘੰਟਾ ਘੰਟਾ ਵਧਾਈ ਚੱਲੇ, ਖੁਰਾਕ ਪਈ ਗਈ ਫੇਰ ਹੀ ਬਣੂ ਗੱਲ, ਕੋਈ ਐ ਨਹੀਂ ਬਣਦੀ। ਤੇ ਬਸ ਰੱਬ ਦੀ ਕਿਰਪਾ ਹੈ ਤੇ ਬਸ ਬੈਠੇ ਆ, ਵਧੀਆ ਸਟੂਡੀਓ ਆਪਣਾ, ਵਧੀਆ ਦਿਨ ਲੰਘਦਾ, ਹੋਰ ਕੀ ਚਾਹੀਦਾ। ਤੇ ਬਸ ਇੱਕ ਕਿਰਪਾ ਹੋਰ ਹੋ ਜੇ, YouTube ਤੋਂ ਆਪਾਂ ਨੂੰ ਪੈਸੇ ਆਉਣ ਲੱਗ ਜਾਣ, ਬਸ ਆਹ ਕਿਰਪਾ ਹੋ ਜੇ, ਫਿਰ ਆਪਾਂ ਨੂੰ ਕਿਹਦੀ ਟੈਨਸ਼ਨ ਨਹੀਂ। ਫਿਰ ਜਮਾਂ ਹੀ ਆਪਾਂ ਕਬੂਤਰਾਂ 'ਚ ਵੜ ਜਾਂਗੇ, ਕਿਉਂ ਝੂਠ ਮਾਰੀਏ, ਫਿਰ ਤਾਂ ਜਮਾਂ ਹੀ ਕਬੂਤਰਾਂ 'ਚ ਵੜੇ ਰਵਾਂਗੇ। ਜਦੋਂ ਆਪਾਂ ਨੂੰ ਪੈਸੇ ਆਉਣ ਲੱਗ ਜਾਣਾ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ। ਤੇ ਪੈਸਿਆਂ ਕਰਕੇ ਥੋੜ੍ਹਾ ਜਿਹਾ ਹੁੰਦਾ, ਆਪਾਂ ਨਾ ਘਰਦਿਆਂ ਤੋਂ ਮੰਗਦੇ, ਤੁਹਾਨੂੰ ਪਤਾ ਹੈ ਇੰਨਾ ਨਹੀਂ, ਆਪਾਂ ਆਪ ਹੀ ਇਕੱਠੇ ਕਰਕੇ ਭਾਵੇਂ ਮਹੀਨੇ 'ਚ ਇਕੱਠੇ ਹੋਣ ਭਾਵੇਂ ਕਿਵੇਂ, ਖੁੱਡਾ ਵੀ ਆਪਾਂ ਆਪ ਹੀ ਪਾਇਆ, ਕਿਉਂ ਝੂਠ ਮਾਰੀ, ਕਿਸੇ ਤੋਂ ਕਿਸੇ ਤੋਂ ਨਹੀਂ, ਘਰਦਿਆਂ ਤੋਂ ਮੰਗਿਆ ਯਾਰ ਇੱਕ ਰੁਪਿਆ ਹੈ ਕਿ ਨਹੀਂ। ਤਾਂ ਕਰਕੇ ਬਾਬੇ ਜਦੋਂ ਪੈਸੇ ਆਉਣ ਲੱਗ ਗਏ ਨਾ, ਫਿਰ ਤਾਂ ਸਾਰਾ ਦਿਨ ਹੀ ਉੱਤੇ ਰਵਾਂਗੇ ਆਪਾਂ। ਤੇ ਹਾਂ, ਜਦੋਂ ਪੈਸੇ ਆਉਣ ਵੀ ਲੱਗ ਗਏ, ਆਪ ਊਪ ਨਹੀਂ ਖਾਂਦੇ ਆਪਾਂ, ਇਹਨਾਂ ਦੀ ਲਾਣੇ ਆ। ਚਲੋ ਵਾਧੂ ਗੱਲਾਂ ਹੋ ਗਈਆਂ ਤਾਂ ਐ ਤਾਂ ਆਪਾਂ ਗੱਲਾਂ ਕਰੀ ਜਾਵਾਂਗੇ ਤੇ ਕਬੂਤਰ ਦਿਖਾ ਦਈਏ ਤੁਹਾਨੂੰ। ਤੇ ਬਾਹਲੀ ਲੰਬੀ ਵੀ ਨਹੀਂ ਕਰਦੇ ਵਲੋਗ। ਤੇ ਉਹ ਚੜ ਗਏ, ਉਹ ਚੜ ਰਹੇ। ਚਲੋ ਬਾਬੇ ਥੱਲੇ ਆਏ ਫਿਰ ਦਿਖਾਵਾਂਗੇ ਤੁਹਾਨੂੰ। ਉੱਤੇ ਚੜ ਰਿਹਾ ਹਜੇ ਤਾਂ, ਪਤਾ ਨਹੀਂ ਬੈਰੀ ਕਰਕੇ ਚੜ ਰਿਹਾ, ਪਤਾ ਨਹੀਂ ਕਿਵੇਂ। ਚਲੋ ਕੋਈ ਨਾ, ਬਾਕੀ ਬੈਰੀ ਬੈਰੀ ਤਾਂ ਹੈ ਨਹੀਂ ਵੈਸੇ।
ਓਏ ਉਹ ਹਰੀ ਬਗਲ ਵਾਲਾ ਵੀ ਚੱਲੂਗਾ ਯਾਰ।
ਤੇ ਬਸ ਖੁੱਲ ਖੁੱਲ ਗਏ ਹੁਣ ਯਾਰ, ਪਤਾ ਨਹੀਂ ਰੱਬ ਨੇ ਸੁਣ ਲਈ ਹੋਊਗੀ ਆਪਣੀ ਗੱਲ ਕੇ ਬਾਤ ਕੋਈ, ਤਾਂ ਹੀ ਚੱਲ ਰਿਹਾ ਅੱਜ, ਨਹੀਂ ਤਾਂ ਇੰਨੀ ਦੇਰ ਚ ਤਾਂ ਗੋਲ ਹੋਏ ਕਮਰੇ ਤੋਂ ਦਿਖਾਈ ਹੈ ਸਵੇਰੇ ਦੀ, ਹੁਣ ਦੀ ਗੱਲ ਹੈ। ਚਲੋ ਲੰਬੀ ਨਹੀਂ ਕਰਦੇ ਬਾਹਲੀ ਯਾਰ। ਚਲੋ ਕੌਣ ਆਇਆ ਹੋਇਆ ਜੀ? ਤੇ ਨੀਵੇਂ ਹੀ ਆ ਗਏ ਆਪਣੇ, ਤਿੰਨੋਂ ਨੀਵੇਂ ਆ ਗਏ। ਕਰਦੇ ਬੈਣ ਦੀ ਚਸਤਾ ਕਰੀ ਜਾਂਦੇ ਆ। ਬਾਕੀ ਦੇਖੋ ਮੇਰੇ ਹਿਸਾਬ ਨਾਲ ਬਹਿ ਹੀ ਜਾਣਗੇ। ਤੇ ਗੋਲਾ ਫੇਰ ਥੋੜਾ ਜਿਹਾ ਚੜ ਗਿਆ, ਉਹ ਹੋ ਜਾਂਦਾ ਨੀਲਾ ਗੋਲਾ ਲਾ ਲਓ, ਗੋਲਾ ਕਹਿ ਦਿੰਦੇ, ਨੀਲਾ ਕਹਿ ਦਿੰਦੇ ਯਾਰ। ਤੇ ਆ ਸਾਤੇ ਵਾਲਾ ਫਿਰਦਾ, ਉਹ ਟੱਪ ਗਿਆ।
ਫੇਰ ਚੱਲ ਪਿਆ।
ਬੈਠਿਆ ਨਿਗਾਹ 'ਚ ਬੈਠੇ ਆ ਅੱਜ, ਹਿਲਦੇ ਹੀ ਨਹੀਂ ਜਮਾਂ ਹੀ, ਨਿਗਾਹ ਤੇ ਬੈਠਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਫੇਰ ਹੀ ਪਤਾ ਲੱਗੂ ਜੇ ਨਿਗਾਹ ਤੇ। ਸਵੇਰੇ ਪੱਕੀ ਗੱਲ ਹੈ ਬਾਬੇ, ਉਹ ਜਮਾਂ ਸੱਤ ਵਜੇ ਛੱਡਣੇ ਆ ਕਬੂਤਰ, ਜਮਾਂ ਸੱਤ ਵਜੇ, ਕੁਛ ਹੋ ਜੇ ਭਾਵੇਂ।
ਉਹ ਸੱਤ ਵਜੇ ਛੱਡ ਕੇ ਵਗ ਜੇ, ਰੋਟੀ ਪਾਣੀ ਖਾ ਕੇ ਫੇਰ ਆ ਗਏ।
ਹੂੰ ਲੋ ਜੀ ਬਾਬਿਓ, ਬਨੇਰੇ ਤੇ ਬਹਿੰਦੀ ਬਹਿੰਦੀ ਕਬੂਤਰੀ ਉੱਡ ਗਈ। ਉੱਡੀ ਤਾਂ ਨਹੀਂ, ਟੱਚ ਤਾਂ ਨਹੀਂ ਮਾਰਿਆ, ਡਰਾਤੀ ਸੀ ਮੈਂ। ਤੇ ਉਹੀ ਬਗਲ ਵਾਲੀ, ਗੁਲਾਬੀ ਬਗਲ ਤੇ ਹਰਾ ਘੰਡ, ਤੇ ਉਹ ਤਾਂ ਚੜ ਗਏ ਭੈ ਭਾਈ ਭਾਈ ਸਾਦੇ ਵਾਲਾ ਤੇ ਨੀਲਾ ਆਪਣਾ। ਤੇ ਉਹ ਬਹਿੰਦੀ ਸੀ ਬਾਬੇ, ਪਤਾ ਨਹੀਂ ਪਾਸੇ ਤਾਂ ਨਹੀਂ ਬਹਿ ਗਈ ਯਾਰ। ਪਾਸੇ ਨਾ ਬੈਠੇ ਯਾਰ, ਸਿੱਧੀ ਆ ਜੇ, ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ। ਲੈ ਛੋਟੂ ਮਾਰਨੀਗਾ, ਕਿੱਥੇ ਬੈਠੀ ਐ?
ਉਹ ਤਾਂ ਆਪਣੇ ਫਿਰਦੇ ਨੇ, ਉਹ ਨੀਵੀਂ ਫਿਰਦੀ ਜਿਹੜੀ, ਬਸ ਉਹੀ ਕਰ ਗਈ ਕੰਮ। ਜੀ ਬਾਬੇ, ਮੈਂ ਉੱਤੇ ਆਇਆ ਸੀ ਦੇਖਣ ਮੈਂ ਕਿੱਥੇ ਬਹਿ ਗਈ, ਤੇ ਨਿਗਾਹ ਤਾਂ ਮਾਰੀ ਜਾਂਦਾ, ਹਜੇ ਦਿਖੀ ਨਹੀਂ ਯਾਰ ਕਿੱਧਰ ਬੈਠੇ ਕਿੱਧਰ ਨਹੀਂ। ਤੇ ਮਾਰੀ ਤਾਂ ਇੰਨਾ। ਬਾਕੀ ਆ ਫਿਰਦਾ ਸਾਤੇ ਵਾਲਾ, ਆ ਫਿਰਦਾ ਆਪਣਾ ਆ ਆਉਂਦਾ, ਤੇ ਨੀਲਾ ਵੀ ਉਹ ਆਉਂਦਾ। ਇਹ ਦੋਨੇ ਤਾਂ ਸਹੀ ਉੱਡੀ ਜਾਂਦੇ ਆ ਲਗਭਗ, ਤੇ ਪਾਸੇ ਨਾ ਜਾਵੇ ਯਾਰ, ਹੋਰ ਕੋਈ ਦਿੱਕਤ ਨਹੀਂ ਆਉਂਦਾ। ਲਓ ਜੀ, ਵਧੀਆ, ਅੱਜ ਤਾਂ ਵਧੀਆ ਕਰੀ ਜਾਂਦੇ ਆ। ਤੇ ਉਹ ਪਤਾ ਨਹੀਂ ਕਿੱਥੇ ਗਈ ਹੈ ਬਾਬੇ ਯਾਰ, ਕਿੱਥੇ ਬਹਿ ਗਈ ਕਿੱਥੇ ਨਹੀਂ, ਕੋਈ ਪਤਾ ਤਾਂ ਪਤਾ ਨਹੀਂ। ਦੇਖੀ ਨਾ ਟੈਂਕੀਆਂ ਤੇ ਨਿਗਾਹ ਮਾਰੀ ਜਾਂਦੇ, ਇੱਕ ਤਾਂ ਟੈਂਕੀਆਂ ਵੀ ਬਹੁਤ ਹੈ। ਇੱਕੋ ਪਾਸੇ ਉੱਥੇ ਉੱਡੀ ਜਾਂਦਾ ਕਬੂਤਰ, ਉਹ ਤਾਂ ਉਹਨਾਂ ਦਾ ਹੀ ਹੋਊਗਾ, ਆਪਣਾ ਨਹੀਂ ਹੈਗਾ ਉਹ। ਦੇਖ ਚੋਬਰਾ ਮਾਰ ਨਿਗਾਹ, ਇੱਧਰ ਨੂੰ ਕੱਟ ਮਾਰਿਆ ਸੀ ਨਾ ਘੁੰਮ ਕੇ। ਮੈਨੂੰ ਤਾਂ ਲੱਗਦਾ ਬਾਬੇ ਕਿਸੇ ਦੇ ਕਮਰੇ ਕੁਮਰੇ 'ਚ ਵੜ ਗਈ ਉਹ। ਉਹਨੂੰ ਆਦਤ ਆਦਤ ਸੀ ਨਾ ਕਮਰੇ ਦੀ, ਤਾਂ ਕਰਕੇ ਸਵੇਰੇ ਤੁਹਾਨੂੰ ਦਿਖਾਇਆ ਵੀ ਕਮਰੇ 'ਚ ਵੜ ਗਈ ਸਿੱਧੀ, ਜਾਂ ਕੋਈ ਕਿਸੇ ਦੇ ਕੰਮ ਘਰੇ ਨਾ ਵੜ ਗਈ ਹੋਵੇ, ਬਾਕੀ ਤਾਂ ਕੋਈ ਪਤਾ ਨਹੀਂ। ਤੇ ਸਾਤੇ ਵਾਲੀ ਵੀ ਆ ਗਈ ਨਹੀਂ, ਦਿਖਾ ਦੀ ਹੁਣ ਆਊਗੀ। ਲਓ ਜੀ, ਆ ਜਾਂਦੀ, ਸਿੱਧੇ ਆ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਬਾਬੇ ਆਪੇ ਆ ਜਾਊਗੀ। ਥੱਲੇ ਚੱਲਦੇ ਆ, ਇੱਕ ਵਾਰੀ ਇਹਨਾਂ ਨੂੰ ਪਾਵਾਂਗੇ ਅੰਦਰ। ਇਹ ਵੀ ਬਸ ਬਹਿਣ ਦੀ ਚੱਸ ਇਹਨਾਂ ਦੀ ਵੀ। ਨੀਲਾ ਵੀ ਆ ਗਿਆ
ਇਹ ਵੀ ਟੈਂਕੀ ਤੇ ਬੈਠੂਗਾ।
ਜੀ। ਦੋ ਕਬੂਤਰ ਖਰਾਬ ਹੋ ਗਏ, ਸਾਤੇ ਵਾਲਾ ਵੀ ਮੇਰੇ ਹਿਸਾਬ ਨਾਲ ਬਹਿ ਗਿਆ ਬਾਬਿਆਂ ਕਿਤੇ, ਤਾਂ ਹੀ ਗੁੱਸਾ ਚੜਦਾ, ਤਾਂ ਹੀ ਗੁੱਸਾ ਚੜਦਾ ਵੀ ਸਿੱਧੇ ਆ ਜਾਓ ਕਿਉਂ। ਇੱਕ ਤਾਂ ਯਾਰ ਬਾਬੇ ਛਤਰੀਆਂ ਉੱਤੇ ਨਹੀਂ ਲਾਈਆਂ, ਥੱਲੇ ਲਾਤੀਆਂ, ਉੱਤੇ ਲਾਈਆਂ ਹੁੰਦੀਆਂ ਨਾ ਜਮਾਂ ਯਾਰ ਫੁੱਦੂ ਲੱਗ ਗਿਆ ਯਾਰ ਕੰਮ ਦਾ ਯਾਰ। ਚੋਬਰ ਜਾਈ ਜਾਂਦਾ ਉੱਤੇ, ਪਹਿਲਾਂ ਮੈਂ ਜਾਇਆ ਹੁਣ ਉਹ ਹੈਂ। ਸਾਤੇ ਵਾਲਾ ਕਿੱਥੇ ਹੈ?
ਉਹ ਫਿਰਦਾ ਹੁੰਦਾ ਵਿਹੜੇ ਚ।
ਨਹੀਂ, ਉੱਥੇ ਨਹੀਂ ਹੋ ਸਕਦਾ। ਦੇਖ ਮਾਰ ਨਿਗਾਹ ਯਾਰ ਉਹਦੀ, ਦੂਜੀ ਦੀ ਵੀ ਮਾਰ ਆ। ਦੋਨੇ ਗਾਇਬ ਹੋ ਗਏ ਜੀ ਮਿੱਤਰੋ, ਕਰਤੇ ਜੀ ਦੋਨੇ ਅੰਦਰ ਤੇ ਇੱਕ ਗਾਇਬ ਹੈ। ਆ ਵੀ ਯਾਰ ਸਾਤੇ ਵਾਲੀ ਵੀ ਟੈਂਕੀ ਤੇ ਬਹਿ ਗਈ। ਆਪਾਂ ਝੂਠ ਨਹੀਂ ਮਾਰਦੇ, ਜਿਹੜੀ ਗੱਲ ਸੱਚ ਹੈ ਸੱਚ ਦੱਸਾਂਗੇ। ਆ ਟੈਂਕੀ ਤੇ ਬਹਿ ਗਈ, ਬਹਿ ਗਈ ਸੀ, ਫਿਰ ਥੋੜੀ ਜਿਹੀ ਡਰਾਈ ਹੈ, ਫਿਰ ਛਤਰੀ ਤੇ ਆ ਗਈ ਸੀ ਉੱਤੇ, ਛਤਰੀ ਲਾਣੀ ਪਈ। ਦਿਖਾ ਦੀ, ਚੋਬਰ ਉੱਤੇ ਹੀ ਖੜਾ ਹੋਊਗਾ ਮੇਰੇ ਹਿਸਾਬ ਨਾਲ। ਤੇ ਨਾਲ ਦੀ ਨਾਲ ਇਹਨੂੰ ਅੰਦਰ ਕਰਤੀ ਤੇ ਉੱਤੇ ਛਤਰੀ ਲਾਣੀ ਪਈ, ਕਿਉਂਕਿ ਯਾਰ ਸ਼ੁਰੂ ਤੋਂ ਉੱਤੇ ਆਦਤ ਪਾਈ, ਉੱਤੇ ਲਾਈ ਨਹੀਂ ਛਤਰੀ, ਤਾਂ ਕਰਕੇ ਆ ਲਾਈ ਜਾਂਦਾ ਚੋਬਰ। ਤੇ ਹੂੰ ਚੱਲ ਕੋਈ ਨਾ, ਤੇ ਥੰਬਨੇਲ ਕੱਢ ਦੀ, ਖੜੀ ਛਤਰੀ ਕੋਲ ਖੜ।
ਸਹੀ ਹੁਣ ਸਹੀ।
ਵੈਸੇ ਦਸ ਮਿੰਟ ਇਹਨੂੰ ਰੈਸਟ ਦਿੰਨੇ ਆ, ਫਿਰ ਪਾਣੀ ਪਾਵਾਂਗੇ। ਤੇ ਗੋਲੇ ਦੀ ਕੰਡੀਸ਼ਨ ਫਿਰ ਵੀ ਸਹੀ ਹੈ, ਜਿਹੜੀ ਆਪਣੀ ਸਾਤੇ ਵਾਲੀ ਹੈਗੀ ਹੈ ਥੋੜਾ ਜਿਹਾ ਉਹ ਮੰਨ ਗਈ। ਹੁਣੀ ਮੂੰਹ ਪੱਟ ਚੁੰਝ ਵੱਟੀ ਇਹਨੇ ਤਾਂ, ਪਹਿਲਾਂ ਇਹਨੇ ਪੱਟੀ ਪੱਟੀ ਹੋਈ ਸੀ। ਚਲੋ ਕੋਈ ਨਾ, ਹੌਲੀ ਹੌਲੀ ਕਰਕੇ ਨਾ ਕੱਲ ਸੱਤ ਵਜੇ ਛੱਡਾਂਗੇ, ਫਿਰ ਦੇਖਦੇ ਕੀ ਬਣਦਾ ਕਰਦਾ। ਤੇ ਅੱਜ ਬਦਾਮ ਤਾਂ ਲਈ ਆਵਾਂਗੇ ਯਾਰ, ਕੁਝ ਨਹੀਂ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਗੈਪ ਹੈ ਯਾਰ, ਉਹ ਵੀ ਸਿੱਧੀ ਆ ਜਾਂਦੀ, ਸਵਾਦ ਹੀ ਆ ਜਾਂਦਾ। ਚਲੋ ਕੋਈ ਨਾ, ਉੱਡਦੇ ਆ ਭਾਵੇਂ ਨਹੀਂ ਉੱਡਦੇ,
ਉਹ ਤਾਂ ਆਪਣੀ ਗਲਤੀ ਹੈ ਤਾਂ।
ਸਿੱਧੇ ਆਣੇ ਚਾਹੀਦੇ ਨਾਲ, ਮੇਨ ਗੱਲ ਹੈਗੀ ਆ। ਚੱਲ ਕੋਈ ਨਾ ਬਾਬਿਓ ਜੀ। ਮਿੱਤਰੋ, ਤੇ ਇਹਨਾਂ ਨੂੰ ਤਾਂ ਪਾਣੀ ਪਿਆਤਾ ਆਪਾਂ, ਤੇ ਇਹਨਾਂ ਨੇ ਤਾਂ ਪੀ ਲਿਆ। ਲੋ ਜੀ, ਇਹਨਾਂ ਦੋਨਾਂ ਨੇ ਤਾਂ ਪੀ ਲਿਆ ਤੇ ਇਹਨੂੰ ਧਰਿਆ ਨੇ, ਪਤਾ ਨਹੀਂ ਮੂੰਹ ਮਾਰਿਆ ਕਿ ਨਹੀਂ ਮਾਰਿਆ, ਮੇਰੇ ਹਿਸਾਬ ਨਾਲ ਤਾਂ ਨਹੀਂ ਮਾਰਿਆ ਬਾਬਿਓ। ਚਲੋ ਮਾਰ ਲੂਗੇ। ਪਾਸੇ ਬੈਠੀ ਸੀ ਬਾਬੇ ਟੈਂਕੀ ਤੇ ਰਹੀ, ਭਾਵੇਂ ਉੱਡੇ ਨਾ ਉੱਡੇ ਯਾਰ, ਸਿੱਧੀ ਆ ਜਾਏ ਨਾ ਫਿਰ ਅੱਡ ਗੱਲ ਹੈ। ਤਾਂ ਕਰਕੇ ਯਾਰ ਮੂਡ ਹੀ ਖਰਾਬ ਕਰਤਾ। ਚਲੋ ਕੋਈ ਨਾ ਯਾਰ, ਉੱਤੇ ਛਤਰੀ ਨਹੀਂ ਲਾਈ, ਆਪਣੀ ਵੀ ਗਲਤੀ ਹੈ, ਕੱਲ ਉੱਤੇ ਲਾ ਦਾਂਗੇ। ਚਲੋ ਕੋਈ ਗੱਲ ਨਹੀਂ ਯਾਰ ਬਾਬੇ। ਤੇ ਆਹ ਗੇਮ ਖੇਡੀ ਮੈਂ ਬੱਚੀ, ਤੇ ਅਸ ਦੇਖਦੇ ਆ ਕੀ ਬਣਦਾ। ਚੋਬਰ ਨਵਾਂ ਕਬੂਤਰ ਆ ਰਿਹਾ ਤੇ ਪਤਾ ਨਹੀਂ ਕਿੱਥੇ ਗਿਆ ਹੁਣ, ਆ ਰਿਹਾ ਸੀ ਪਹਿਲਾਂ। ਚਲੋ ਬਾਬਿਓ, ਤੇ ਬਸ ਚਾਰਜ ਲਾਉਂਦੇ ਆ, ਚਾਰਜ ਹੀ ਨਹੀਂ ਹੋਈ ਜਾਂਦਾ ਫੋਨ। ਮਿੱਤਰੋ, ਤੇ ਦਾਣੇ ਪਾ ਲਏ ਕੋਲੀਆਂ 'ਚ, ਤੇ ਦਾਣੇ ਅੱਡ ਕਿਉਂ ਪਾਈ ਜਾਂਦੇ ਇਹਨਾਂ ਨੂੰ? ਤਾਂ ਕਰਕੇ ਬਦਾਮ ਲਿਆਵਾਂਗੇ ਅੱਜ, ਬਦਾਮ ਕਰਾਂਗੇ ਦੋ ਤਿੰਨ ਦਿਨ ਬਾਅਦ ਸ਼ੁਰੂ ਕਰਾਂਗੇ ਅੱਛੀ ਤਰ੍ਹਾਂ ਖੋਲ ਖੂਲ ਕੇ ਇਹਨਾਂ ਨੂੰ ਮਚਾ ਕੇ, ਮੱਚ ਜਾਣਗੇ ਜਦੋਂ ਉੱਡਣ ਉੱਡਿਆ ਕਰਨਗੇ ਮੱਚ ਕੇ, ਫੇਰ ਕਰਾਂਗੇ ਸ਼ੁਰੂ। ਨਹੀਂ ਤਾਂ ਦੇਖ ਲਾਂਗੇ ਬਾਕੀ ਕੀ ਬਣਦਾ। ਤੇ ਦਾਣੇ ਧਰ ਦਈਏ। ਆਇਓ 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 ਆਇਓ। ਨਵੇਂ ਨਵੇਂ ਆ ਬਾਬਿਓ, ਤਾਂ ਕਰਕੇ ਉਹ ਮੰਨਦੇ ਆ ਥੋੜਾ ਜਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਫੇਰ ਹੀ ਆਦਤ ਪਊਗੀ।
ਫੇਰ ਹੀ ਬਦਾਮ ਖਾਣਗੇ, ਦਾਣੇ ਚੁਗਣਗੇ।
ਤੇ ਦਾਣੇ ਅੱਡ ਤਾਂ ਧਰੀ ਜਾਂਦੇ ਕਿਉਂਕਿ ਉਹਨਾਂ ਨੂੰ ਸਰੋਂ ਵੀ ਪਾਵਾਂਗੇ ਨਾ ਆਪਾਂ, ਤਾਂ ਕਰਕੇ ਜਿਹੜੇ ਨਵੇਂ ਕੱਢਨੇ ਆ ਸਰੋਂ ਪਾਵਾਂਗੇ, ਤਾਂ ਕਰਕੇ ਇਹਨਾਂ ਨੂੰ ਨਹੀਂ ਪਾਣੀ ਸਰੋਂ। ਆਇਓ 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 ਜੀ ਬਾਬਿਓ, ਰੱਖਤੇ ਜੀ। ਲੋ ਜੀ, ਤੇ ਪੀਪੀਆਂ ਕੱਢ ਲਈਆਂ। ਕੱਲ ਪਾਏ ਸੀ ਆਪਾਂ ਟੈਟਰਾਸਾਈਕਲਿਨ ਤੇ ਪਾ ਉਹ ਮੈਟਰੋਜਲ ਦੀ ਗੋਲੀ, ਤਾਂ ਕਰਕੇ ਮੈਂ ਕਿਹਾ ਪਾਣੀ ਚੇਂਜ ਕਰਦੇ ਆ, ਇੱਕ ਦਿਨ ਤਾਂ ਬਹੁਤ ਹੀ ਹੁੰਦਾ, ਤਾਂ ਕਰਕੇ ਬਾਬਿਓ। ਤੇ ਗੀਤ ਲਾ ਰੱਖਿਆ ਚੋਬਰ ਨੇ, ਆ ਕੀ ਚੱਲ ਪਿਆ ਜੀ। ਮਿੱਤਰੋ, ਟੀ ਟਾਈਮ ਜੀ, ਚਾਹ ਪੀਓ ਜੀ ਮਿੱਤਰੋ ਜੀ, ਖਾਓ ਕੀ ਹੈ ਇਹ ਰੋਟੀ ਕੀ ਲਾ ਲਓ। ਚਾਹ ਪੀ ਕੇ ਦਾਣੇ ਧਰਤੇ ਸੀ ਬਾਬਿਓ ਖੁੱਡਿਆਂ 'ਚ, ਫਿਰ ਕਰਦੇ ਆਂ ਸ਼ੇਅਰ ਚਾਹ ਪੀ ਕੇ ਜੀ। ਬਾਬਿਓ, ਚੋਬਰ ਸੁੱਤਾ ਪਿਆ ਤੇ ਚਾਹ ਚੂ ਪੀ ਲਈ ਜੀ। ਤੇ ਯਾਰ ਜਿਹੜੇ ਜਾਲ 'ਚ ਪਾਏ ਸੀ ਆਪਾਂ ਕਬੂਤਰ, ਉਹਨਾਂ ਨੇ ਦਾਣੇ ਖਾਏ ਨਹੀਂ, ਤੇ ਮੈਂ ਕਹਿੰਦਾ ਦੁਬਾਰਾ ਛੱਡ ਕੇ ਉਹਨਾਂ ਨੂੰ ਰੱਖ ਕੇ ਨਾ ਦਾਣੇ ਕੋਈ ਵੱਡਾ ਕਬੂਤਰ ਛੱਡ ਦਿੰਨੇ ਆ, ਬਈ ਉਹ ਉਹਨਾਂ ਦੀ ਰੀਸ ਕਰਕੇ ਖਾ ਲੂਗਾ। ਚਲੋ ਇੱਕ ਵਾਰੀ ਛੱਡ ਕੇ ਦੇਖਦੇ ਹਾਂ ਕੀ ਬਣਦਾ ਕਰਦਾ। ਇਹਨਾਂ ਨੂੰ ਤਾਂ ਪਾ ਦੇ ਸੀ ਦਾਣੇ, ਇਹਨਾਂ ਨੇ ਵੀ ਘੱਟ ਹੀ ਖਾਇਆ ਵੱਡੇ ਕਬੂਤਰਾਂ ਨੇ, ਇਹਨਾਂ ਦੇ ਵੀ ਟਾਈਮ ਹੋਇਆ ਨਹੀਂ ਸੀ ਤਾਂ ਕਰਕੇ। ਚਲੋ ਦੁਬਾਰਾ ਰੱਖ ਦਿੰਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਮਿੱਤਰੋ। ਤੇ ਪੱਠੀਆਂ ਤਾਂ ਪਾਤੀਆਂ ਜਾਲ 'ਚ, ਦਾਣੇ ਵੀ ਰੱਖਤੇ ਤੇ ਨਾਲ ਡੱਬੀ ਛੱਡਤੀ। ਡੱਬੇ ਵੀ ਚੁੰਝ ਮਾਰੀ ਨਹੀਂ ਜਾਂਦੀ, ਪਤਾ ਨਹੀਂ ਕੀ ਦਿੱਕਤ ਹੋ ਰਹੀ ਹੈ। ਚਲੋ ਖਾ ਲੈਣਗੇ, ਹੌਲੀ ਹੌਲੀ ਆਦਤ ਪਊਗੀ। ਤੇ ਕਬੂਤਰਾਂ ਨੇ ਤਾਂ ਖਾ ਲਏ ਸੀ ਮਾੜੇ ਮੋਟੇ, ਉਹਨਾਂ ਨਾਲ ਪਟਿਆਲੇ ਵਾਲਾ ਛੱਡਤਾ ਸੀ ਆਪਾਂ, ਤੇ ਉਹਨਾਂ ਨੇ ਤਾਂ ਖਾ ਲਏ ਸੀ। ਤੇ ਬਾਕੀ ਮੌਸਮ ਠੰਡਾ ਹੋ ਗਿਆ, ਕਣੀਆਂ ਜੀਆਂ ਪਈਆਂ ਜਾਂਦੀਆਂ, ਕਿਣਮਿਣ ਹੋਈ ਜਾਂਦੀਆਂ ਥੋੜੀ ਥੋੜੀ ਜਮਾਂ।
ਪਹਿਲਾਂ ਮੀਂਹ ਖੁੱਲਿਆ।
ਚੋਬਰ ਦੇਖਿਆ ਦਾ ਉੱਤੇ ਕੋਈ ਸਵੇਰੇ ਸਵੇਰੇ ਜਿਹੜਾ ਕਬੂਤਰ ਆਇਆ ਸੀ ਦੋ ਵਜੇ ਤੱਕ ਫਿਰਦਾ ਰਿਹਾ ਬਾਬੇ, ਉਹ ਦੋ ਦੋ ਵਜੇ ਤੱਕ ਫਿਰਦਾ ਰਿਹਾ ਸਹੀ। ਤੇ ਮੈਂ ਦੁਬਾਰਾ ਦਾਣੇ ਧਰਤੇ ਖੁੱਡਿਆਂ 'ਚ ਯਾਰ, ਖਾਏ ਨਹੀਂ ਸੀ ਸਵੇਰੇ, ਟਾਈਮ ਹੋਇਆ ਨਹੀਂ ਸੀ, ਤੇ ਹੁਣ ਫੇਰ ਰੱਖਤੇ ਸੀ, ਸਰੋਂ ਸਰੋਂ ਰੱਖਤੀ, ਦਾਣੇ ਵੀ ਹੈਗੇ ਆ ਤਾਂ ਵਿੱਚ, ਤੇ ਕਬੂਤਰ ਛੱਡਤੇ ਸੀ। ਲੋ ਜੀ ਸਾਰੇ ਛੱਡਤੇ ਸੀ। ਤੇ ਸਵੇਰੇ ਦੇਖਦੇ ਹਾਂ ਸੱਤ ਕੁ ਵਜੇ ਉੱਲੇ ਮਾਰਾਂਗੇ ਸਵੇਰੇ ਸਹੀ ਸੱਤ ਵਜੇ ਬਾਬਿਓ। ਤੇ ਕੋਈ ਹੁਣ ਉਹ ਨਹੀਂ ਕਰਦੇ, ਸੱਤ ਵਜੇ ਦੇਖਾਂਗੇ ਚੋਬਰਾ ਹੈ ਕਿ ਨਹੀਂ। ਚੋਬਰ ਥੱਕ ਰਿਹਾ ਜੀ, ਕੰਮ ਖਤਮ ਹੋ ਰਿਹਾ ਜੀ ਜਮਾ। ਹਾਂਜੀ ਮਿੱਤਰੋ,
ਹਾਂ ਇਹ ਕਹਿੰਦਾ ਗੱਲ ਰਹਿ ਗਈ।
ਲੋ ਜੀ ਦੱਸ ਨਹੀਂ ਸਕਦਾ ਜੀ, ਦੱਸ ਨਹੀਂ ਸਕਦੇ ਜੀ ਕੀ ਕੰਮ ਕਰਦੇ ਨੇ ਜਦੋਂ ਨਹੀਂ ਚੋਬਰ ਦੇ। ਮੈਨੂੰ ਹੀ ਫੁੱਦੂ, ਮੈਨੂੰ ਬਲੌਗਰ ਨੂੰ ਹੀ ਫੁੱਦੂ ਖਿੱਚਦੇ ਨੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਛੱਡਤੇ ਅੰਦਰ ਮੈਂ ਜਿਨ੍ਹਾਂ ਨੂੰ ਦਾਣੇ ਖਵਾਣੇ ਸੀ, ਪੱਠੇ ਪੱਠੀਆਂ ਛੱਡਤੀਆਂ। ਤੇ ਆ ਬੈਠਾ ਪੱਠਾ ਇੱਕ ਇਹ ਬੈਠਾ, ਪੱਠੀ ਬਣੂਗੀ ਇਹ ਵੀ, ਤੇ ਇੱਕੋ ਬੈਠੀ ਉਹ ਕੰਧ ਦੇ ਨਾਲ। ਤੇ ਬਸ ਜਿੰਨੇ ਖਾ ਲਏ ਠੀਕ ਹੈ ਯਾਰ ਬਾਬੇ, ਹੌਲੀ ਹੌਲੀ ਸੁਭਾਅ ਪੈ ਜੂਗਾ ਹੈ ਕਿ ਨਹੀਂ। ਤੇ ਕੱਪੜੇ ਲੈ ਕੇ ਆਏ ਸੀ ਮੁੰਡੇ, ਕਹਿੰਦੇ ਕੱਪੜੇ ਲੈ ਕੇ ਆਏ ਸੀ। ਲੋ ਜੀ ਪੈਂਟ ਸ਼ਰਟ।
ਲੈ ਚੱਕ ਫਿਰ ਆਪਣੀ ਡਰੈਸ।
ਤੇ ਦੁਕਾਨ ਦੀ ਇੰਨੀ ਉਹ ਨਹੀਂ ਕਰਨੀ ਆਪਾਂ ਪ੍ਰਮੋਸ਼ਨ, ਠੀਕ ਹੈ ਕਿ ਨਹੀਂ?
ਨਾ ਯਾਰ, ਦੁਕਾਨ ਵਾਲਾ ਬੰਦਾ ਪਤਾ ਕਿੰਨਾ ਵਧੀਆ ਸਾਲਾ।
ਅੱਛਾ ਵਧੀਆ ਹੈਗੇ ਫਿਰ, ਠੀਕ ਹੈ, ਫਿਰ ਕਰ ਦਾਂਗੇ ਜਦੋਂ ਗੱਲਬਾਤ ਹੋ ਗਈ।
ਬਾਕੀ ਤੇ ਅੰਦਰ ਨੇ ਗਿਵ ਅਵੇ ਲੈਣਾ ਤੇ ਯਾਰ ਯਾਰ ਨਾ ਤੈਨੂੰ ਕਿਹੜੇ ਸਾਡੇ ਤੋਂ ਲੈ ਜਾ ਕੇ। ਥੱਲੇ ਕਰ, ਥੱਲੇ ਥੱਲੇ।
ਮਿੱਤਰੋ। ਤੇ ਚੋਬਰ ਲਾਈ ਜਾਂਦਾ ਆਹ ਲੱਕੜ ਵੀ ਖਰਾਬ ਨਾ ਹੋਵੇ, ਪਾਣੀ ਪੂਣੀ ਪਵੇ, ਮੀਂਹ ਮੂੰਹ ਆਵੇ। ਤੇ ਕੀ ਚੀਜ਼ ਹੈ ਮਿਸਤਰੀਆਂ ਦੱਸ ਫਿਰ ਕੋਈ
ਚਾਲ ਪੁੱਟੀ ਪਟੀਨ ਪਟੀਨ ਪ੍ਰੋਟੀਨ ਨਹੀਂ, ਪਟੀਨ।
ਹੈ? ਪਟੀਨ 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 ਇਹ ਚੀਜ਼ ਹੈ ਬਾਬੇ, ਪੈਕਟ ਦਿਖਾ ਦਿਆਂ ਤੁਹਾਨੂੰ। ਬਾਕੀ ਆ ਲਬੇੜ ਤਾਂ ਇਹਨੇ ਯਾਰ, ਮਿਸਤਰੀ ਥੋੜਾ ਤੁਹਾਨੂੰ ਪਤਾ ਹੀ ਹੈ, ਸਫਾਈ ਤਾਂ ਹੈ ਨਹੀਂ ਕੰਮ 'ਚ।
ਆਹ
ਆਰਤੀ ਪਾਊਡਰ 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 ਚਾਕ ਪਾਊਡਰ ਚਾਕ ਪਾਊਡਰ ਹੈ, ਚਾਕ ਪੁੱਟੀ ਪਾਊਡਰ ਲਾ ਲਓ।
ਚਾਕ ਪੁੱਟੀ ਦੋ ਟਾਈਮ ਦਿੱਤੀ
ਤੇ ਬਸ ਮੈਂ ਕਿਹਾ ਲਾ ਦੀ ਯਾਰ, ਬਚ ਬਚ ਜੂਗਾ, ਕੀ ਫਾਇਦਾ ਐਵੇਂ।
ਖਰਾਬ ਕਰੋ ਮੈਂ
ਤੇ ਪਹਿਲਾਂ ਤਾਂ ਯਾਰ ਗੂੰਦ ਗੂੰਦ ਚਲਾਈ ਸੀ, ਗੂੰਦ ਹੋ ਗਈ ਖਤਮ, ਤੇ ਪਾਣੀ 'ਚ ਹੀ ਚਲਾਤਾ ਫਿਰ ਕੰਮ।
ਤੇ ਬਾਕੀ ਆਇਆ ਬੈਠਾ ਚੋਬਰ ਇਹ ਵੀ, ਤੇ ਇੱਕ ਚੋਬਰ ਗੁੱਸੇ ਹੋ ਕੇ ਵਗ ਗਿਆ।
ਇੱਕ ਤੱਕ ਤਾਂ ਜੋੜੀ ਦੇ ਦੋ, ਕਹਿੰਦਾ ਪਟਿਆਲੇ ਵਾਲਾ।
ਤੇ ਮੈਂ ਉਹੀ ਚੋੜ ਚ ਗਿਆ ਵੀ ਵਗ ਜਾਓ, ਤੇਰਾ ਗੁੱਸੇ ਹੋ ਕੇ ਵਗ ਗਿਆ। ਚਲੋ ਕੋਈ ਨਾ, ਸਵੇਰੇ ਆ ਜਾਊਗਾ। ਤੇ ਵਲੋਗ ਬਾਹਲਾ ਹੀ ਲੰਬਾ ਹੋ ਗਿਆ, ਬਾਹਲਾ ਹੀ।
ਕੱਟ ਕੇ ਬਾਰੇ।
ਤੇ ਕੋਈ ਨਹੀਂ, ਕਲਿੱਪਾਂ ਕੱਟ ਦਾਂਗੇ ਇੱਕ ਅੱਧੀ ਸੈਟਿੰਗ ਸ਼ੂਟਿੰਗ ਕਰਕੇ, ਛੋਟਾ ਕਰਕੇ, ਜ਼ਿਆਦਾ ਲੰਬਾ ਨਹੀਂ ਕਰਦੇ, ਤੇ ਤਾਂ ਕਰਕੇ ਕਰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੱਤ ਵਜੇ ਕੱਲ੍ਹ ਉੱਲੇ ਵੱਜ ਜਾਣੇ ਚਾਹੀਦੇ ਆ, ਸੱਤ ਕੁ ਵਜੇ ਤੱਕ, ਠੀਕ ਹੈ ਕਿ ਨਹੀਂ?
ਮੈਂ ਆਪੇ ਠਾ ਦੂੰਗਾ ਤੈਨੂੰ ਆ ਕੇ।
ਤੇ ਦਾਣਾ ਪਾਣੀ ਓਕੇ ਕਰਤਾ, ਤੁਹਾਡੇ ਸਾਹਮਣੇ ਹੀ ਕਰਿਆ। ਬਾਕੀ ਨਹੀਂ ਨਹੀਂ ਜੀ, ਬਾਬੇ ਨੂੰ ਲਾਤਾ ਸੀ ਜੀ, ਕਰਤੀ ਸੀ ਓਕੇ ਰਿਪੋਰਟਾਂ।
ਪਾਣੀ ਚੱਕਿਆ ਨਾ ਕਰੀਏ ਗੁੱਡਿਆਂ ਚ ਆਪਾਂ।
ਬਾਕੀ ਫੈਵੀਕੋਲ ਚ ਲੱਗਣਾ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀ, ਪਾਣੀ ਚ ਲਾਤਾ ਸੀ। ਜੇ ਚੁੱਪ ਗੋਲੀ ਹੋਏ, ਜੇ ਸੈੱਟ ਬੈਠਿਆ ਤਾਂ ਕੋਈ ਦਿੱਕਤ ਨਹੀਂ, ਨਹੀਂ ਤਾਂ ਫਿਰ ਦੁਬਾਰਾ ਲਾ ਦਾਂਗੇ ਫੈਵੀਕੋਲ ਨਾਲ। ਫੈਵੀਕੋਲ ਨਾਲ ਸਹੀ ਲੱਗਦਾ ਆ। ਬਚਿਆ ਪਿਆ, ਵਾਧੂ ਪਿਆ। ਤੇ ਬਸ ਕਰਦੇ ਆ ਬਾਬੇ ਵਲੌਗ ਦੀ ਐਂਡਿੰਗ। ਸਵੇਰੇ ਮਿਲਦੇ ਆ ਸੱਤ ਵਜੇ। ਸੱਤ ਵਜੇ ਓਲੇ ਮਾਰਨੇ ਆ, ਪੱਕੀ ਗੱਲ ਹੀ ਹੈ ਜਮਾ। ਸੱਤ ਨਹੀਂ, ਚਲ ਅੱਠ ਵਜੇ ਆਣਗੇ, ਪਰ ਸੁਨੇਹਾ ਮਾਰਨੇ, ਲੇਟ ਨਹੀਂ ਕਰਨਾ ਧੁੱਪ ਤੋਂ।
ਅੱਠ ਤੇ ਆ ਗਿਆ, ਨੌ ਤੇ ਆਏਗਾ।
ਅੱਠ ਤੇ ਨਹੀਂ, ਮਤਲਬ ਆ ਕੋਸ਼ਿਸ਼ ਤੇ ਕੋਸ਼ਿਸ਼ ਸੱਤ ਦੀ ਕਰਾਂਗੇ।
ਮੈਂ ਸੱਤ ਵਜੇ ਆਉਂਗਾ।
ਤੇ ਮਿਲਦੇ ਆ ਕੱਲ। ਤੇ ਲੰਬਾ ਬਹੁਤ ਹੋ ਗਿਆ ਵਲੌਗ, ਤੇ ਗੱਲਾਂ ਬਾਤਾਂ ਸਵੇਰੇ ਕਰਦੇ ਆ।
ਜਦੋਂ ਨਾ ਉੱਠਣਾ ਮੈਂ ਉਹਲੇ ਮਾਰ।